ਫੈਕਟਰੀਆਂ 'ਚ ਗਲਤ ਕੀ ਹੈ ਜੀ? ਕਿੱਦਾਂ ਤੁਹਾਨੂੰ ਪਤਾ ਲੱਗਿਆ, ਕਿੱਦਾਂ ਘੋਖ ਕੀਤੀ, ਕੀ ਲੱਗ ਰਿਹਾ ਤੁਹਾਨੂੰ? ਸਰਕਾਰ ਤਾਂ ਕਹਿ ਰਹੀ ਆ ਪੰਜਾਬ ਤਰੱਕੀ ਦੀ ਰਾਹ ਵੱਲ ਜਾ ਰਿਹਾ, ਇੱਥੇ ਕੰਪਨੀਆਂ ਆ ਰਹੀਆਂ।
ਨਹੀਂ, ਤਰੱਕੀ ਦੀ ਰਾਹ ਤੇ ਤਾਂ ਠੀਕ ਹੈ, ਪਰ ਲੋਕਾਂ ਨੂੰ ਮਾਰਕੇ ਤਾਂ ਤਰੱਕੀ ਨਹੀਂ ਨਾ ਹੋ ਸਕਦੀ। ਜਿਨ੍ਹਾਂ ਲੋਕਾਂ ਵਾਸਤੇ ਤਰੱਕੀ ਦੀ ਗੱਲ ਕਰਦੇ ਆ, ਜੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਗਿਆ ਜੀ, ਫਿਰ ਉਹ ਤਰੱਕੀ ਨੂੰ ਕੀ ਕਰੂੰਗੇ ਜੀ ਆਪਾਂ?
ਲੋਕਾਂ ਦੀ ਸਰਕਾਰ ਆ ਜੀ, ਲੋਕਾਂ ਨੂੰ ਕਿੱਦਾਂ ਮਾਰ ਦੂ? ਲੋਕਾਂ ਦੁਆਰਾ ਚੁਣੀ ਜਾਂਦੀ ਹੈ।
ਇਹ ਸਾਡੇ ਪੱਖ ਦੀ ਫੈਕਟਰੀ ਹੁੰਦੀ ਤਾਂ ਅਸੀਂ ਕੋਈ ਵਿਰੋਧ ਨਹੀਂ ਕਰਦੇ ਸੀਗੇ ਜੀ। ਇਹ ਰੈੱਡ ਕੈਟਾਗਰੀ ਦੀ ਫੈਕਟਰੀ ਹੈ ਜੀ।
ਪਹਿਲਾਂ ਥਰਮਲ ਪਲਾਂਟ ਹੈ, ਹੁਣ ਸਾਨੂੰ ਇਹ ਫੈਕਟਰੀ ਦਾ ਸਾਨੂੰ ਔਖਾ ਜੀ ਬਹੁਤ। ਫਸਲਾਂ ਵੀ ਸਾਡੀਆਂ ਬਹੁਤ ਘੱਟ ਨਿਕਲਣ ਲੱਗ ਗਈਆਂ ਅੱਗੇ ਨਾਲੋਂ।
ਤੇ ਸਰਕਾਰ ਨਾਲ ਪਬਲਿਕ ਹੀਅਰਿੰਗ ਤੋਂ ਬਾਅਦ ਕੋਈ ਨੁਮਾਇੰਦਿਆਂ ਨਾਲ ਗੱਲ ਹੋਈ ਹੈ ਜੀ? ਉਹ ਕੀ ਕਹਿ ਰਹੇ ਨੇ, ਉਹਨਾਂ ਦਾ ਕੀ ਤਰਕ?
ਉਹ ਕੰਨੀ ਕਤਰਾਉਂਦੇ ਨੇ ਜੀ। ਜਿੱਥੇ ਬੇਈਮਾਨ ਅਫਸਰ ਇਹਨਾਂ ਕੁਰਸੀਆਂ ਤੇ ਬੈਠੇ ਆ, ਉੱਥੇ ਵਿੱਚ ਇਮਾਨਦਾਰ ਅਫਸਰ ਵੀ ਹੈਗੇ ਆ। ਉਹ ਸਾਨੂੰ ਦੱਸ ਦਿੰਦੇ ਆ ਵੀ ਤੁਹਾਡਾ ਕੰਮ ਖਰਾਬ ਹੋਣ ਲੱਗਿਆ ਵਾ, ਵੀ ਕਾਗਜ਼ਾਂ ਦੇ ਵਿੱਚ ਬਦਲਾਅ ਹੋ ਰਿਹਾ, ਕਾਗਜ਼ ਬਦਲੇ ਜਾ ਰਹੇ ਆ, ਵੀ ਜੋ ਤੁਸੀਂ ਕਿਹਾ ਉਹ ਪਿੱਛੇ ਰਹਿ ਗਿਆ, ਇੱਥੇ ਨਵੀਆਂ ਕਹਾਣੀਆਂ ਘੜ ਕੇ ਵੀ ਫੈਕਟਰੀਆਂ ਨੂੰ ਐਨ ਓ ਸੀ ਦੇਣ ਦੇ ਰੌ ਦੇ ਵਿੱਚ ਹੈ।
ਉਹ ਤਾਂ ਤੁਸੀਂ ਐਂ ਦੇਖ ਲਓ ਜੀ, ਸਾਡੇ ਕੋਲੇ ਤਕਰੀਬਨ ਪੰਜਾਹ ਪੰਚਾਇਤਾਂ ਦੇ ਮਤੇ ਨੇ ਜੀ ਹੁਣ ਦੀ ਘੜੀ ਜੀ, ਤੇ ਪੈਂਤੀ ਤੋਂ ਚਾਲੀ ਸਾਡੇ ਕੋਲੇ ਗੁਰੂ ਘਰਾਂ ਦੇ, ਨਾਲ ਜੀ ਸਾਡੇ ਕੋਲੇ ਤਖਤ ਦਮਦਮਾ ਸਾਹਿਬ ਜੀ, ਉਹਨਾਂ ਦਾ ਮਤਾ ਵੀ ਹੈਗਾ ਜੀ, ਜੋ ਕਿ ਸਾਰੇ ਫੈਕਟਰੀ ਦੇ ਵਿਰੋਧ ਚ ਹੈ ਜੀ।
ਹੋਰ ਕਿਤੇ ਫੈਕਟਰੀ ਲੱਗੀ ਹੋਊਗੀ, ਤੁਸੀਂ ਉੱਥੇ ਪਤਾ ਕੀਤਾ ਕਿ ਕਿ ਇਹਦੇ ਕੀ ਇਫੈਕਟ ਪੈ ਰਹੇ ਨੇ ਲੋਕਾਂ ਤੇ?
ਅਸੀਂ ਕੀਤਾ ਜੀ ਪਤਾ ਜੀ, ਸਾਡੇ ਕੋਲੇ ਸਾਰੀ ਜਾਣਕਾਰੀ, ਰਿਪੋਰਟਾਂ ਵੀ ਆ ਰਹੀਆਂ ਨੇ ਜੀ। ਇਹ ਬਹੁਤ ਮਾੜੀ ਫੈਕਟਰੀ ਹੈ ਜੀ ਇਹ, ਜੋ ਭਿਆਨਕ ਬਿਮਾਰੀਆਂ ਲੱਗਣਗੀਆਂ ਇਹਦੇ ਨਾਲ ਵੀ ਜੀ।
ਥਰਮਲ ਸਾਥੋਂ ਹੈਗਾ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਥਰਮਲ ਆ ਗਿਆ, ਉਹਦੇ ਨਾਲ ਹੀ ਇੱਕ ਇਥੋਨਲ ਗੈਸ ਵਾਲੀ ਸਿਮ ਫੈਕਟਰੀ ਬਣਾਈ ਜਾਂਦੇ ਆ। ਇਹ ਦੋ ਸਾਡੇ ਪਹਿਲਾਂ ਗੁੱਲਾ ਫੈਕਟਰੀਆਂ ਨੇ, ਜਿਨ੍ਹਾਂ ਦੇ ਵਿੱਚ ਸ਼ਹਿਰਾਂ ਦੇ ਵਿੱਚੋਂ ਜਿਹੜਾ ਆਹ ਪੋਲਿਊਸ਼ਨ ਹੁੰਦਾ ਜਾਂ ਜੋ ਵੀ ਗੰਦਮੰਦ ਹੁੰਦਾ ਉਹ ਵੀ ਜਾਂਦਾ ਜੀ ਉੱਥੇ, ਉਹਦਾ ਪੋਲਿਊਸ਼ਨ ਹੋ ਗਿਆ। ਦੋ ਸਾਡੇ ਲੁੱਕ ਵਾਲੀਆਂ ਫੈਕਟਰੀਆਂ ਬਣਾਤੀਆਂ ਛੋਟੀਆਂ ਛੋਟੀਆਂ, ਉਹ ਹੋ ਗਈਆਂ, ਘੱਟੋ ਘੱਟ ਛੇ ਸੱਤ ਹੋ ਗਈਆਂ ਜੀ, ਸੱਤਵੀਂ ਅੱਠਵੀਂ ਇਹ ਹੈ।
ਮੰਗ ਕੀ ਹੈ?
ਮੰਗ ਇਹ ਹੈ ਜੀ ਵੀ ਇਹ ਲੱਗਣੀ ਨਹੀਂ ਚਾਹੀਦੀ ਕਿਸੇ ਵੀ ਕੀਮਤ ਤੇ। ਅਸੀਂ ਪਹਿਲਾਂ ਵੀ ਇਹਨਾਂ ਨੂੰ ਕਾਨੂੰਨੀ ਤੌਰ ਤੇ ਹਰਾ ਚੁੱਕੇ ਹਾਂ ਜੇ ਐਸ ਡਬਲਯੂ ਨੂੰ, ਹੁਣ ਵੀ ਅੱਗੇ ਵੀ ਹਰਾਵਾਂਗੇ, ਕਿੱਥੋਂ ਤੱਕ ਵੀ ਜਾਣਾ ਪਿਆ ਜਾਵਾਂਗੇ ਅਸੀਂ ਲੱਗਣ ਨਹੀਂ ਦਿੰਦੇ।
ਜੀ, ਨੁਕਸਾਨ ਕੀ ਹੈ ਜੀ
ਇਹਦੇ? ਨੁਕਸਾਨ ਹੀ ਨੁਕਸਾਨ ਆ ਜੀ। ਸਾਡੇ ਜਾ ਕੇ ਅੱਜ ਇਹ ਟੈਸਟ ਕਰਾਉਂਦੇ ਹੋ, ਸਾਡੇ ਮਰੀਜ਼ ਨੇ ਜਿਹੜੇ ਜਾਣੀ ਕਿ ਸਾਹ ਦੇ, ਦਮੇ ਦੇ, ਸਭ ਕਾਹੇ ਦੇ ਮਰੀਜ਼, ਸਾਡਾ ਜਿਹੜਾ ਹੇਠਲਾ ਪਾਣੀ ਹੈ ਬਿਲਕੁਲ ਖਤਮ ਹੋ ਸਕਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਸੋਹਾਣਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਵਿਖੇ ਵੱਡੇ ਇਕੱਠ ਨੇ ਜਿਹੜੇ ਹੋਣ ਜਾ ਰਹੇ ਨੇ। ਸੋ ਜੋ ਪੇਪਰ ਮਿਲ ਚ ਸ੍ਰੀ ਚਮਕੌਰ ਸਾਹਿਬ ਅਤੇ ਹੋਰ ਵੱਖ-ਵੱਖ ਫੈਕਟਰੀਆਂ ਨੇ ਜਿਹੜੀਆਂ ਲੱਗ ਰਹੀਆਂ ਨੇ, ਉਹਨਾਂ ਦੇ ਮਸਲੇ ਨੂੰ ਲੈ ਕੇ ਇਕੱਠ ਹੋ ਰਿਹਾ ਹੈ। ਪੁਸ਼ਪਿੰਦਰ ਜੀ ਨੇ ਸਾਡੇ ਨਾਲ, ਪੁਸ਼ਪਿੰਦਰ ਜੀ ਗੱਲਬਾਤ ਕਰਦੇ ਹਾਂ, ਕੀ ਹੈ ਅੱਜ ਦਾ ਪ੍ਰੋਗਰਾਮ? ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ? ਅੱਜ ਵੱਡੇ ਇਕੱਠ ਕੀਤੇ ਜਾ ਰਹੇ ਨੇ ਸੋਹਾਣਾ ਦੇ ਵਿੱਚ।
ਅਸਲ ਦੇ ਵਿੱਚ ਜਿਹੜੀ ਨਾ ਪਿਛਲੇ ਦਿਨੀ ਪਬਲਿਕ ਹੀਅਰਿੰਗਾਂ ਹੋਈਆਂ ਜੀ ਪੰਜਾਬ ਦੇ ਵਿੱਚ, ਉਹ ਲੋਕਾਂ ਨੇ ਤਾਂ ਡਿਨਾਈ ਕਰਤਾ ਸਾਰਾ ਕੁਝ ਜੀ।
ਜੀ।
ਫੈਕਟਰੀਆਂ ਦਾ ਜਿਹੜਾ ਸੱਚ ਹੈ, ਉਹਨੂੰ ਵੀ ਨੰਗਾ ਕਰਿਆ ਲੋਕਾਂ ਨੇ ਇਕੱਠੇ ਹੋ ਕੇ। ਜਿਹੜੇ ਉਹ ਫੈਕਟਰ ਲੁਕਾਉਂਦੇ ਤੇ ਉਹ ਵੀ ਸਾਹਮਣੇ ਆ ਗਏ ਜੀ।
ਜੀ।
ਪਰ ਫਿਰ ਵੀ ਸਰਕਾਰਾਂ ਨਾ ਕਾਰਪੋਰੇਟ ਦੇ ਦਬਾਅ ਥੱਲੇ ਜਾਂ ਕੋਈ ਅੰਡਰ ਦਾ ਟੇਬਲ ਸੈਟਿੰਗ ਕਰਕੇ ਲੋਕ ਆਵਾਜ਼ ਨੂੰ ਦੱਬ ਕੇ ਫਿਰ ਵੀ ਇਹ ਫੈਕਟਰੀਆਂ ਨੂੰ ਪਾਸ ਕਰਨ ਦੇ ਰੌ ਦੇ ਵਿੱਚ ਆ ਔਰ ਉਹਦਾ ਹੀ ਅੱਜ ਵਿਰੋਧ ਹੈ।
ਜੀ।
ਜਿਹੜਾ ਸੀਆ ਦਾ ਦਫ਼ਤਰ ਹੈਗਾ, ਜਿੱਥੇ ਇਹ ਸੀਮੈਂਟ ਫੈਕਟਰੀ ਹੈ, ਜਿਹੜੀ ਅਖੀਰਲੀ ਪੌੜੀ ਹੈ ਇਹ, ਜਿੱਥੇ ਇਹਨਾਂ ਨੇ ਪਾਸ ਕਰਨੀ ਆ, ਅਸੀਂ ਉੱਥੇ ਆਪਣਾ ਜਿਹੜਾ ਵਿਰੋਧ ਆ ਉਹ ਦਰਜ ਕਰਾਉਣ ਵਾਸਤੇ ਆਏ ਆ। ਤੇ ਅਸੀਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਤੋਂ ਇਕੱਠੇ ਹੋ ਕੇ ਇੱਥੋਂ ਤੁਰ ਕੇ ਪੈਦਲ ਮਾਰਚ ਕਰਾਂਗੇ ਰੋਡ ਤੋਂ ਤੇ ਸੀਪੀ ਮਾਲ ਵਾਲੇ ਚੌਂਕ ਤੋਂ ਸਾਹਮਣੇ ਜਿੱਧਰ ਦਸ ਫੇਸ ਵਾਲੀ ਆਪਣੀ ਪੁਲਿਸ ਸਟੇਸ਼ਨ ਹੈ, ਉਧਰ ਮੁੜ ਕੇ ਪੀਬੀਟੀਆਈ ਦੇ ਕੰਪਲੈਕਸ ਦੇ ਵਿੱਚ ਜਾ ਕੇ ਅਸੀਂ ਆਪਣੇ ਮੈਮੋਰੰਡਮ ਦਵਾਂਗੇ ਜੀ।
ਜੀ। ਫੈਕਟਰੀਆਂ 'ਚ ਗਲਤ ਕੀ ਹੈ ਜੀ? ਕਿੱਦਾਂ ਤੁਹਾਨੂੰ ਪਤਾ ਲੱਗਿਆ, ਕਿੱਦਾਂ ਘੋਖ ਕੀਤੀ, ਕੀ ਲੱਗ ਰਿਹਾ ਤੁਹਾਨੂੰ? ਸਰਕਾਰ ਤਾਂ ਕਹਿ ਰਹੀ ਹੈ ਪੰਜਾਬ ਤਰੱਕੀ ਦੀ ਰਾਹ ਵੱਲ ਜਾ ਰਿਹਾ, ਇੱਥੇ ਕੰਪਨੀਆਂ ਆ ਰਹੀਆਂ ਨੇ।
ਨਹੀਂ, ਤਰੱਕੀ ਦੀ ਰਾਹ ਤੇ ਤਾਂ ਠੀਕ ਹੈ, ਪਰ ਲੋਕਾਂ ਨੂੰ ਮਾਰ ਕੇ ਤਾਂ ਤਰੱਕੀ ਨਹੀਂ ਨਾ ਹੋ ਸਕਦੀ ਜੀ। ਜਿਨ੍ਹਾਂ ਲੋਕਾਂ ਵਾਸਤੇ ਤਰੱਕੀ ਦੀ ਗੱਲ ਕਰਦੇ ਆ, ਜੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਗਿਆ ਜੀ, ਫਿਰ ਉਹ ਤਰੱਕੀ ਨੂੰ ਕੀ ਕਰੂੰਗੇ ਜੀ ਆਪਾਂ?
ਲੋਕਾਂ ਦੀ ਸਰਕਾਰ ਆ ਜੀ, ਲੋਕਾਂ ਨੂੰ ਕਿੱਦਾਂ ਮਾਰ ਦੂ? ਲੋਕਾਂ ਦੁਆਰਾ ਚੁਣੀ ਜਾਂਦੀ ਹੈ।
ਨਹੀਂ, ਜਿਹੜੇ ਅੱਜ ਦੇ ਹਾਲਾਤ ਹੈ ਜੀ, ਉਹ ਠੀਕ ਹੈ, ਲੋਕਾਂ ਵੱਲੋਂ ਚੁਣੀ ਗਈ ਸਰਕਾਰ ਆ, ਪਰ ਹੁਣ ਲੋਕ ਪੱਖੀ ਨਹੀਂ ਹੈਗੀ ਜੀ।
ਜੀ।
ਜੇ ਲੋਕਾਂ ਪੱਖੀ ਹੁੰਦੀ ਤਾਂ ਜਿੰਨੇ ਵੀ ਸਿਆਣੇ ਬਜ਼ੁਰਗ ਸਾਡੇ ਪੰਜਾਬ ਦੇ, ਇਹ ਕਮਲੇ ਤਾਂ ਹੈ ਨਹੀਂ ਜਿਹੜੇ ਉਰੇ ਤੱਕ ਪਹੁੰਚੇ ਆ ਜੀ। ਹੁਣ ਇਹ ਤਿੰਨ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਆ ਜੀ ਇੱਥੇ ਤੱਕ। ਜੇ ਕੋਈ ਆਵਿਸ਼ਵਾਸੀ ਆ, ਕੋਈ ਭਰੋਸਾ ਨਹੀਂ ਹੈਗਾ, ਪਤਾ ਹੈ ਸਰਕਾਰੀ ਤੰਤਰ ਦਾ ਵੀ ਕਿਵੇਂ ਕੰਮ ਕਰਦਾ, ਤਾਂ ਹੀ ਉਰੇ ਪਹੁੰਚੇ ਆ ਜੀ, ਨਹੀਂ ਤਾਂ ਕੋਈ ਚਾਅ ਤਾਂ ਹੈ ਨਹੀਂ ਜੀ। ਇਹ ਸਵੇਰੇ ਪੰਜ ਵਜੇ ਦੇ ਉੱਠ ਕੇ, ਚਾਰ ਵਜੇ ਦੇ ਉੱਠ ਕੇ ਤੁਰੇ ਹੋਏ ਲੋਕ ਆ ਜੀ। ਭੁੱਖਣ ਭਾਣੇ ਆਏ ਆ, ਹੁਣ ਮੱਥਾ ਟੇਕਣਾ ਗੁਰੂ ਘਰ ਦੇ ਵਿੱਚ, ਅਰਦਾਸ ਕਰਕੇ, ਅਰਦਾਸਾਂ ਸੋਧ ਕੇ ਉਸ ਤੋਂ ਬਾਅਦ ਅਸੀਂ ਆਪਣਾ ਪੈਦਲ ਮਾਰਚ ਸ਼ੁਰੂ ਕਰ ਲੈਣਾ ਜੀ।
ਤੇ ਸਰਕਾਰ ਨਾਲ ਪਬਲਿਕ ਹੀਅਰਿੰਗ ਤੋਂ ਬਾਅਦ ਕੋਈ ਨੁਮਾਇੰਦਿਆਂ ਨਾਲ ਗੱਲ ਹੋਈ ਹੈ ਜੀ? ਉਹ ਕੀ ਕਹਿ ਰਹੇ ਨੇ, ਉਹਨਾਂ ਦਾ ਕੀ ਤਰਕ ਹੈ?
ਉਹ ਕੰਨੀ ਕਤਰਾਉਂਦੇ ਨੇ ਜੀ।
ਜੀ।
ਜਦੋਂ ਉਹਨੂੰ ਪੁੱਛਦੇ ਵੀ ਤੁਹਾਡੀ ਰਿਪੋਰਟ ਕੀ ਹੈ, ਤਾਂ ਪੂਰਾ ਨਹੀਂ ਦੱਸਦੇ ਹੈਗੇ। ਉਹ ਕਹਿੰਦੇ ਰਿਪੋਰਟ ਤਿਆਰ ਹੋ ਰਹੀ ਹੈ, ਕੁਛ ਹੈ, ਪਰ ਸਾਡੇ ਕੋਲ ਵੀ ਇਨਪੁਟਸ ਨੇ।
ਜੀ।
ਜਿੱਥੇ ਬੇਈਮਾਨ ਅਫਸਰ ਇਹਨਾਂ ਕੁਰਸੀਆਂ ਤੇ ਬੈਠੇ ਆ, ਉੱਥੇ ਵਿੱਚ ਇਮਾਨਦਾਰ ਅਫਸਰ ਵੀ ਹੈਗੇ ਆ।
ਜੀ।
ਉਹ ਸਾਨੂੰ ਦੱਸ ਦਿੰਦੇ ਆ ਵੀ ਤੁਹਾਡਾ ਕੰਮ ਖਰਾਬ ਹੋਣ ਲੱਗਿਆ ਵਾ, ਵੀ ਕਾਗਜ਼ਾਂ ਦੇ ਵਿੱਚ ਬਦਲਾਅ ਹੋ ਰਿਹਾ, ਕਾਗਜ਼ ਬਦਲੇ ਜਾ ਰਹੇ ਆ, ਵੀ ਜੋ ਤੁਸੀਂ ਕਿਹਾ ਉਹ ਪਿੱਛੇ ਰਹਿ ਗਿਆ, ਇੱਥੇ ਨਵੀਆਂ ਕਹਾਣੀਆਂ ਘੜ ਕੇ ਵੀ ਫੈਕਟਰੀਆਂ ਨੂੰ ਐਨਓਸੀ ਦੇਣ ਦੇ ਰੌ ਦੇ ਵਿੱਚ ਹੈ। ਜਿਹੜਾ ਬੋਰਡ ਹੈਗਾ ਪ੍ਰਦੂਸ਼ਣ ਬੋਰਡ, ਜਿਹੜਾ ਸੀਆ ਹੈਗਾ ਉਹ ਵੀ, ਜਿਹੜਾ ਸੀਕ ਹੈਗਾ ਉਹ ਵੀ, ਇਹ ਤਿੰਨ ਡਿਪਾਰਟਮੈਂਟ ਨੇ ਜੀ, ਤਿੰਨ ਕਰਪਟ ਹੋਏ ਹੋਏ ਨੇ ਜੀ।
ਕਿੰਨੀਆਂ ਫੈਕਟਰੀਆਂ ਨੇ ਜੀ ਜਿਹੜੀਆਂ ਇਹ ਲੱਗ ਰਹੀਆਂ ਨੇ?
ਇਹ ਵੈਸੇ ਤਾਂ ਚੈਨਲ ਦੇ ਵਿੱਚ ਤਾਂ ਕਾਫੀ ਜ਼ਿਆਦਾ ਨੇ ਜੀ। ਜਿਹੜਾ ਅੱਜ ਅਸੀਂ ਆਏ ਹਾਂ, ਅੱਜ ਉਰੇ ਸਾਡੇ ਚਾਰ ਮੋਰਚੇ ਇਕੱਠੇ ਨੇ ਜੀ। ਇੱਕ ਤਲਵੰਡੀ ਸਾਬੋ ਮੋਰਚਾ ਜੀ, ਕਮਾਲੂ ਟਾਇਰ ਫੈਕਟਰੀ ਦਾ ਮੋਰਚਾ ਹੈਗਾ, ਮੁਸਕਾਬਾਦ ਵਾਲੀ ਫੈਕਟਰੀ ਦਾ ਮੋਰਚਾ ਹੈਗਾ, ਸ਼੍ਰੀ ਚਮਕੌਰ ਸਾਹਿਬ ਮੋਰਚਾ ਹੈ ਜੀ। ਤੇ ਨਾਲ ਸਮਰਥਨ ਹੈਗਾ ਜਿਹੜਾ ਸਾਨੂੰ ਪੀਏਸੀ ਮੱਤੇਵਾੜਾ ਤੇ ਹੋਰ ਜਿੰਨੇ ਵੀ ਸਾਡੀਆਂ ਜਥੇਬੰਦੀਆਂ ਨੇ, ਉਹਨਾਂ ਦਾ ਸਮਰਥਨ ਹੈ ਜੀ।
ਜੀ।
ਧੰਨਵਾਦ ਜੀ।
ਧੰਨਵਾਦ ਜੀ। ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਸੁਖਦੀਪ ਸਿੰਘ ਜੀ।
ਸੁਖਦੀਪ ਜੀ, ਕੀ ਕਾਰਨ ਅੱਜ ਇਕੱਠੇ ਹੋ ਰਹੇ ਹੋ? ਸਰਕਾਰ ਕਹਿ ਰਹੀ ਹੈ ਕਿ ਪੰਜਾਬ ਤਰੱਕੀ ਦੀ ਰਾਹ ਤੇ ਆ, ਅਸੀਂ ਕੰਪਨੀਆਂ ਲੈ ਕੇ ਆ ਰਹੇ ਹਾਂ, ਰੁਜ਼ਗਾਰ ਮਿਲੂਗਾ, ਪੰਜਾਬ ਤਰੱਕੀ ਕਰੂਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ ਜੀ, ਤਰੱਕੀ ਦੀ ਗੱਲ ਤਾਂ ਇਹ ਹੈ ਜੀ, ਜੇ ਕੋਈ ਇਹ ਸਾਡੇ ਪੱਖ ਦੀ ਫੈਕਟਰੀ ਹੁੰਦੀ ਤਾਂ ਅਸੀਂ ਕੋਈ ਵਿਰੋਧ ਨਹੀਂ ਕਰਦੇ ਸੀਗੇ ਜੀ। ਇਹ ਰੈੱਡ ਕੈਟਾਗਰੀ ਦੀ ਫੈਕਟਰੀ ਹੈ ਜੀ। ਸਾਡੇ ਪਿੰਡ ਦੇ ਨਾਲ ਅੱਧਾ ਕਿਲੋਮੀਟਰ ਪਹਿਲੇ ਹੀ ਸਾਡੇ ਕੋਲ ਥਰਮਲ ਪਲਾਂਟ ਹੈ ਜੀ ਜੋ ਬਹੁਤ ਪ੍ਰਦੂਸ਼ਣ ਕਰਦਾ ਹੈ।
ਜੀ,
ਅਸੀਂ ਪਹਿਲਾਂ ਹੀ ਉਹਦੀ ਮਾਰ ਝੱਲ ਰਹੇ ਹਾਂ।
ਕਿਹੜੀ ਜਗ੍ਹਾ ਤੋਂ ਆਏ ਹੋ?
ਤਲਵੰਡੀ ਅਕਲੀਆ, ਜ਼ਿਲ੍ਹਾ ਮਾਨਸਾ ਜੀ, ਤਲਵੰਡੀ ਸਾਬੋ ਮੋਰਚੇ ਤੋਂ ਜੀ।
ਜੀ।
ਤੇ ਉਹ ਥਰਮਲ ਪਲਾਂਟ ਦੀ ਪਹਿਲੀ ਸਾਡੇ ਮਾਰ ਹੈ ਜੀ। ਇਹ ਹੁਣ ਸਾਡੇ ਬਾਏ ਏਅਰ ਤਾਂ ਦੋ ਸੌ ਮੀਟਰ ਹੀ ਹੈ ਜੀ, ਜਿਹੜੀ ਪਿੰਡ ਦੇ ਨਾਲ ਹੀ ਲੱਗਣ ਜਾ ਰਹੀ ਹੈ। ਵੈਸੇ ਪੈਦਲ ਰਸਤਾ ਚਾਰ ਸੌ ਮੀਟਰ ਦੇ ਘੇਰੇ 'ਚ ਲੱਗ ਰਹੀ ਹੈ ਜੀ।
ਅੱਛਾ ਜੀ।
ਹਾਂਜੀ।
ਜੇ ਦੇਖਿਆ ਜਾਵੇ ਲੋਕਾਂ ਨੇ ਜ਼ਮੀਨਾਂ ਦਿੱਤੀਆਂ ਨੇ, ਉਦੋਂ ਕੀ ਕਿਹਾ ਗਿਆ ਸੀ ਵੀ ਕੀ ਕਰ ਰਹੇ ਆ, ਖਰੀਦੀਆਂ ਜ਼ਮੀਨਾਂ ਤਾਂ ਹੀ ਉੱਥੇ?
ਇਹ ਜ਼ਮੀਨ ਦਾ ਜੀ ਸਾਰੀ ਇੱਥੇ ਚਾਲੀ ਪੰਤਾਲੀ ਕਿੱਲੇ ਜ਼ਮੀਨ ਖਰੀਦੀ ਹੈ ਜੀ। ਉਹ ਜਿਹੜੀ ਜ਼ਮੀਨ ਖਰੀਦੇ ਜੀ, ਉਹ ਬੰਦਾ ਬਾਹਰ ਹੈ ਜੀ।
ਜੀ।
ਉਹ ਡਾਕਟਰ ਸੀਗਾ ਜੀ। ਅਹ ਸਾਡੇ ਪਿੰਡ ਦੇ ਤਲਵ ਤੇ ਕਰਮਗੜ੍ਹ ਉਮਤਾਵਾਲੀ ਦੇ ਵਿਚਕਾਰ ਜਿਹੜੀ ਜ਼ਮੀਨ ਆਈ ਪੰਤਾਲੀ ਕਿੱਲੇ, ਉਹ ਇੱਕ ਬੰਦੇ ਨੇ ਦਿੱਤੀ ਹੈ ਜੀ।
ਜੀ।
ਹਾਂਜੀ। ਦੂਸਰੇ ਲੋਕਾਂ ਤੋਂ ਜੀ ਹੁਣ ਇਹ ਜਿਹੜੇ ਰਸਤੇ, ਕੋਈ ਰਸਤਾ ਨਹੀਂ ਹੈਗਾ ਜੀ, ਰਸਤੇ ਤੋਂ ਬਿਨਾਂ ਹੀ ਇਹਨਾਂ ਨੇ ਪਬਲਿਕ ਹੀਅਰਿੰਗ ਕਰਵਾਤੀ ਜੀ।
ਅੱਛਾ ਜੀ।
ਹਾਂਜੀ। ਤੇ ਉਹ ਰਸਤੇ 'ਚ ਹੁਣ ਇਹ ਕੁਝ ਦਬਾਅ ਪਾ ਰਹੇ ਨੇ, ਜਿਵੇਂ ਕੋਈ ਸਕੇ ਭਰਾਵਾਂ ਦੀ ਜ਼ਮੀਨ ਹੈ ਜੀ, ਉਹਨਾਂ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਉਹ ਸਾਂਝੇ ਖਾਤੇ ਨੇ ਜੀ ਪਿੰਡਾਂ ਦੇ ਵਿੱਚ, ਤੁਸੀਂ ਜਾਣਦੇ ਹੀ ਹੋ।
ਇਹ ਡਰਦੇ ਨਹੀਂ ਜੀ, ਕਿਉਂਕਿ ਪਬਲਿਕ ਹੀਅਰਿੰਗ ਹੋਈ ਆ, ਲੋਕਾਂ ਦੇ ਥਰੂ ਸਾਰਾ ਗੱਲਬਾਤ ਕੀਤੀ ਆ, ਲੋਕਾਂ ਦੁਆਰਾ ਚੁਣੀ ਗਈ ਸਰਕਾਰ ਆ, ਫਿਰ ਲੋਕਾਂ ਦਾ ਡਰ ਨਹੀਂ ਹੈਗਾ? ਇਹ ਲੋਕ ਤਖਤਾ ਵੀ ਪਲਟ ਦਿੰਦੇ ਨੇ, ਇਹਨਾਂ ਨੂੰ ਕੋਈ ਡਰ ਨਹੀਂ?
ਉਹ ਤਾਂ ਤੁਸੀਂ ਐਂ ਦੇਖ ਲਓ ਜੀ, ਸਾਡੇ ਕੋਲੇ ਤਕਰੀਬਨ ਪੰਜਾਹ ਪੰਚਾਇਤਾਂ ਦੇ ਮਤੇ ਨੇ ਜੀ ਹੁਣ ਦੀ ਘੜੀ ਜੀ, ਤੇ ਪੈਂਤੀ ਤੋਂ ਚਾਲੀ ਸਾਡੇ ਕੋਲੇ ਗੁਰੂ ਘਰਾਂ ਦੇ, ਨਾਲ ਜੀ ਸਾਡੇ ਕੋਲੇ ਤਖਤ ਦਮਦਮਾ ਸਾਹਿਬ ਜੀ, ਉਹਨਾਂ ਦਾ ਮਤਾ ਵੀ ਹੈਗਾ ਜੀ, ਜੋ ਕਿ ਸਾਰੇ ਫੈਕਟਰੀ ਦੇ ਵਿਰੋਧ ਚ ਹੈ ਜੀ। ਤੇ ਨਾਲ ਜਿਹੜੀ ਪਬਲਿਕ ਹੀਅਰਿੰਗ ਦੀ ਜਿਹੜੀ ਰਿਪੋਰਟ ਆਈ ਹੈ ਜੀ, ਉਹਦੇ ਵਿੱਚ ਇਹਨਾਂ ਦੇ ਇੱਕ ਵੀ ਮੰਨ ਲਓ ਇਹਨਾਂ ਦੇ ਵਿੱਚ ਹਾਜ਼ਰੀ ਆਪਣਾ ਇੱਕ ਵੀ ਬੰਦਾ ਨਹੀਂ ਸੀਗਾ, ਸਾਰੇ ਵਿਰੋਧ ਚ ਵੋਟ ਪਈ ਹੋਈ ਹੈ ਜੀ। ਪਰ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਜੀ, ਫਿਰ ਵੀ ਪ੍ਰੈਸ਼ਰ ਹੈ ਜੀ ਸਾਡੇ ਤੇ। ਹੁਣ ਵੀ ਸਾਨੂੰ ਇਹ ਡਰ ਹੈਗਾ ਵੀ ਇਹ ਮਨਜ਼ੂਰੀ ਨਾ ਦੇ ਦੇਣ ਜੀ, ਤਾਂ ਕਰਕੇ ਅੱਜ ਸਾਰੇ ਅਸੀਂ ਇਕੱਠੇ ਹੋ ਕੇ ਆਏ ਹਾਂ।
ਜੀ। ਸੋ ਵੱਡੇ ਸਵਾਲ ਨੇ ਜਿਹੜੇ ਪ੍ਰਸ਼ਾਸਨ ਤੇ ਸਰਕਾਰ ਤੇ ਚੱਕੇ ਜਾ ਰਹੇ ਨੇ। ਕੀ ਨਾਮ ਹੈ ਵੀਰ ਜੀ?
ਗੁਰਵਿੰਦਰ ਸਿੰਘ ਬਾਈ ਜੀ।
ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਫੈਕਟਰੀ ਲੱਗ ਰਹੀ ਆ, ਲੋਕਾਂ ਦਾ ਨੁਕਸਾਨ ਹੋਣਾ ਹੈ, ਸਿਹਤ ਨਾਲ ਖਿਲਵਾੜ ਹੋਣਾ ਹੈ, ਪਰ ਉਹ ਤਰਕ ਦੇ ਰਹੇ ਨੇ ਕੋਈ ਇਦਾਂ ਦਾ ਨੁਕਸਾਨ ਨਹੀਂ ਹੋਣਾ, ਇਹ ਤਰੱਕੀ ਦੇ ਰਾਹ ਤੇ ਜਾਣ ਲਈ ਪੰਜਾਬ ਨੂੰ ਇੱਕ ਪੌੜੀ ਹੈ।
ਨਹੀਂ ਵੀਰੇ, ਜਿਹੜੀ ਫੈਕਟਰੀ ਸਾਡੇ ਮਤਲਬ ਪਿੰਡ ਤੋਂ ਚਾਰ ਸੌ ਮੀਟਰ ਦੂਰੀ ਤੇ ਲੱਗੀ ਹੋਈ ਹੈ, ਸਾਡੇ ਨੇੜੇ ਵਾਟਰ ਬਾਕਸ ਆ ਗਿਆ, ਉਹਦੇ ਪਾਣੀ ਵਾਲੇ ਟੈਂਕ ਬਣੇ ਜਿਹਦੇ ਵਿੱਚ ਫਲਾਈ ਐਸ਼ ਡਿੱਗੂਗੀ। ਮਤਲਬ ਯੂਕਰੇਨੀਅਨ ਨਾਮ ਦਾ ਤੱਤ ਹੈ ਜੋ ਰਾਖ ਦੇ ਵਿੱਚ ਮੌਜੂਦ ਹੁੰਦਾ ਹੈਗਾ, ਉਹ ਮਤਲਬ ਪਾਣੀ ਦੇ ਵਿੱਚ ਰਲ ਕੇ ਅਸੀਂ ਪਾਣੀ ਪੀਵਾਂਗੇ, ਸਾਡੇ 'ਚ ਅਨੇਕਾਂ ਬਿਮਾਰੀਆਂ ਪੈਦਾ ਹੋ ਜਾਣਗੀਆਂ।
ਪਰ ਇਹ ਦੇਖਣਾ ਤਾਂ ਸਰਕਾਰ ਦਾ ਕੰਮ ਆ ਜੀ, ਜੇ ਸਹੀ ਲੱਗ ਰਿਹਾ ਸਰਕਾਰ ਤਾਂ ਹੀ ਕਰ ਰਹੀ ਆ ਵੀ ਬਿਮਾਰੀ ਨਹੀਂ ਫੈਲਣੀ। ਇਹ ਤਾਂ ਪਹਿਲਾਂ ਸਰਕਾਰ ਘੋਖਦੀ ਆ ਸਾਰਾ ਚੀਜ਼, ਘੋਖਿਆ ਨਹੀਂ ਸਰਕਾਰ ਨੇ?
ਨਹੀਂ, ਸਰਕਾਰ ਨੇ ਜੀ ਪਬਲਿਕ ਹੀਅਰਿੰਗ ਕਰਾਈ ਸੀ ਮਾੜੀ ਮੋਟੀ ਜੀ। ਉਹਦੇ ਪਬਲਿਕ ਹੀਅਰਿੰਗ ਦੇ ਵਿੱਚ ਹੀ ਸਾਡਾ ਸੱਤ ਅੱਠ ਹਜ਼ਾਰ ਬੰਦੇ ਦਾ ਇਕੱਠ ਸੀਗਾ, ਜਿਹਦੇ ਵਿੱਚ ਸਾਡੇ ਸਾਰੇ ਬੰਦਿਆਂ ਨੇ ਹੱਥ ਖੜੇ ਕਰਕੇ ਮੰਨ ਲਓ ਫੈਕਟਰੀ ਨਾਮ ਮਨਜ਼ੂਰ ਕੀਤਾ ਹੈ ਜੀ। ਤੇ ਉਹ ਫੇਰ ਵੀ ਮੰਨ ਲਓ ਮਨਜ਼ੂਰੀ ਦੇਣ ਦੇ ਵਿੱਚ ਤਾਜ ਹੈ ਵੀ ਮਨਜ਼ੂਰੀ ਦਿੱਤੀ ਜਾਵੇ ਜੀ। ਤੇ ਮੰਨ ਲਓ
ਜੇ ਸਰਕਾਰ ਨਹੀਂ ਮੰਨਦੀ, ਅੱਗੇ ਦਾ ਫਿਰ ਐਕਸ਼ਨ ਕੀ ਹੋਊਗਾ ਜੀ?
ਅਸੀਂ ਜੀ ਪੱਕਾ ਮੋਰਚਾ ਲਾਵਾਂਗੇ ਜੀ।
ਜੀ।
ਹਾਂਜੀ, ਪੱਕਾ ਮੋਰਚਾ ਲਾ ਕੇ ਬੈਠਾਂਗੇ ਜੀ। ਫੈਕਟਰੀ ਕਿਸੇ ਹਾਲ ਵੀ ਨਹੀਂ ਲੱਗਣ ਦਿੰਦੇ ਜੀ ਅਸੀਂ। ਇਹ ਸਾਡੇ ਨੁਕਸਾਨ ਬਹੁਤ ਪਹੁੰਚਾਊ। ਸਾਡੇ ਨੇੜੇ ਗੁਰਦੁਆਰਾ ਮਠਿਆਈਸਰ ਸਾਹਿਬ ਹੈ ਜੀ, ਉਹਦੇ ਤਲਾਅ ਹੈ ਜੀ, ਉਹਦੇ ਵਿੱਚ ਵੀ ਰਾਖ ਡਿੱਗੂਗੀ, ਸਾਡੇ ਲੋਕਾਂ ਤੇ ਬਹੁਤ ਮਾੜਾ ਅਸਰ ਪਊਗਾ ਜੀ ਇਹ ਚੀਜ਼ ਦਾ ਜੀ। ਕਿ ਸਾਡੇ ਨੇੜੇ ਮਤਲਬ ਬਨਾਵਲੀ ਥਰਮ ਪਲਾਟ ਲੱਗਿਆ ਹੋਇਆ ਜੀ, ਉਹ ਮੰਨ ਲਓ ਵੀ ਸਾਡੇ ਉਹਦੇ ਸੜਕ ਦੇ ਉੱਤੇ ਇੰਨਾ ਬੁਰਾ ਹਾਲ ਹੈ ਵੀ ਲੋਕ ਲੰਘਦੇ ਟੱਪਦੇ ਹੈ ਜੀ, ਉਦੋਂ ਵੀ ਉਦੋਂ ਬਹੁਤ ਧੂੜ ਕਣ ਪੈਂਦੀ ਹੈ ਜੀ, ਬਹੁਤ ਬੁਰਾ ਹਾਲ ਹੈ ਜੀ।
ਹੋਰ ਕਿਤੇ ਫੈਕਟਰੀ ਲੱਗੀ ਹੋਊਗੀ, ਤੁਸੀਂ ਉੱਥੇ ਪਤਾ ਕੀਤਾ ਕਿ ਕਿ ਇਹਦੇ ਕੀ ਇਫੈਕਟ ਪੈ ਰਹੇ ਨੇ ਲੋਕਾਂ ਤੇ?
ਅਸੀਂ ਕੀਤਾ ਜੀ ਪਤਾ ਜੀ, ਸਾਡੇ ਕੋਲੇ ਸਾਰੀ ਜਾਣਕਾਰੀ, ਰਿਪੋਰਟਾਂ ਵੀ ਆ ਰਹੀਆਂ ਨੇ ਜੀ। ਇਹ ਬਹੁਤ ਮਾੜੀ ਫੈਕਟਰੀ ਹੈ ਜੀ ਇਹ, ਜੋ ਇਹਦੇ ਪਰ ਭਿਆਨਕ ਬਿਮਾਰੀਆਂ ਲੱਗਣਗੀਆਂ ਇਹਦੇ ਨਾਲ ਵੀ ਜੀ। ਇਹ ਚੀਜ਼ ਹੈ ਜੀ ਇਹਦਾ ਜੀ। ਕਣਕ ਬਾਲ ਲੱਗੀ ਹੋਈ ਨੇੜੇ ਬਹੁਤ ਲੱਗੀਆਂ ਹੋਈਆਂ, ਬਹੁਤ ਮਾੜੀ ਫੈਕਟਰੀ ਹੈ ਜੀ ਇਹ। ਸਾਡਾ ਪਿੰਡ ਮੰਨ ਲਓ ਸੌ ਡੇਢ ਸਾਲ ਦੇ ਵਿੱਚ ਖਤਮ ਹੋ ਜਾਊਗਾ ਜੀ, ਇਹ ਚੀਜ਼ ਹੈ ਜੀ। ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹ ਸਰਕਾਰ ਨੂੰ ਐਨਓਸੀ ਨਾ ਦਿੱਤੀ ਜਾਵੇ, ਫੈਕਟਰੀ ਨੂੰ ਰੱਦ ਕੀਤਾ ਜਾਵੇ। ਰਿਫਾਈਨਰੀ ਵੀ ਸਾਡੇ ਨੇੜੇ ਹੈ ਜੀ।
ਜੀ, ਕੀ ਨਾਮ ਹੈ ਜੀ?
ਹਾਂਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਤਲਵੰਡੀ ਅਕਲੀਆ, ਸੰਘਰਸ਼ ਕਮੇਟੀ ਤਲਵੰਡੀ ਅਕਲੀਆ ਜੀ।
ਜੀ।
ਹਾਂਜੀ, ਇੱਕ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਾਡੇ ਲਗ- ਲਵੇ ਇੱਕ ਕੱਲਾ ਥਰਮਲ ਨਹੀਂ ਹੈ।
ਹੂੰ।
ਥਰਮਲ ਸਾਥੋਂ ਹੈਗਾ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਥਰਮਲ ਆ ਗਿਆ, ਉਹਦੇ ਨਾਲ ਹੀ ਇੱਕ ਇਥੋਨਲ ਗੈਸ ਵਾਲੀ ਸਿਮ ਫੈਕਟਰੀ ਬਣਾਈ ਜਾਂਦੇ ਆ ਇਹ। ਦੋ ਸਾਡੇ ਪਹਿਲਾਂ ਗੁੱਲਾ ਫੈਕਟਰੀਆਂ ਨੇ ਜਿਨ੍ਹਾਂ ਦੇ ਵਿੱਚ ਸ਼ਹਿਰਾਂ ਦੇ ਵਿੱਚੋਂ ਜ- ਜਿਹੜਾ ਆਹ ਪੋਲਿਊਸ਼ਨ ਹੁੰਦਾ ਜਾਂ ਜੋ ਵੀ ਗੰਦਮੰਦ ਹੁੰਦਾ ਉਹ ਵੀ ਜਾਂਦਾ ਹੈ ਜੀ ਉੱਥੇ, ਉਹਦਾ ਪੋਲਿਊਸ਼ਨ ਹੋ ਗਿਆ। ਦੋ ਸਾਡੇ ਲੁੱਕ ਵਾਲੀਆਂ ਫੈਕਟਰੀਆਂ ਬਣਾਤੀਆਂ ਛੋਟੀਆਂ ਛੋਟੀਆਂ, ਉਹ ਹੋ ਗਈਆਂ, ਘੱਟੋ ਘੱਟ ਛੇ ਸੱਤ ਹੋ ਗਈਆਂ ਜੀ, ਸੱਤਵੀਂ ਅੱਠਵੀਂ ਇਹ ਹੈ। ਤੇ ਅਸੀਂ ਕਿੱਥੇ ਜਾਵਾਂਗੇ?
ਉਦੋਂ ਉਦੋਂ ਕਿਉਂ ਨਹੀਂ ਬਾਈ ਜੀ, ਜਦੋਂ ਦੂਜੀਆਂ ਲੱਗੀਆਂ ਨੇ ਉਦੋਂ ਕਿਉਂ ਨਹੀਂ ਲੋਕ ਉੱਠੇ?
ਜਦੋਂ ਜਦੋਂ ਜਾਗੋ ਉਦੋਂ ਹੀ ਸਵੇਰਾ ਹੁੰਦਾ ਜੀ।
ਹੂੰ।
ਠੀਕ ਹੈ।
ਮੰਗ ਕੀ ਹੈ?
ਮੰਗ ਇਹ ਹੈ ਜੀ ਵੀ ਇਹ ਲੱਗਣੀ ਨਹੀਂ ਚਾਹੀਦੀ ਕਿਸੇ ਵੀ ਕੀਮਤ ਤੇ। ਅਸੀਂ ਪਹਿਲਾਂ ਵੀ ਇਹਨਾਂ ਨੂੰ ਕਾਨੂੰਨੀ ਤੌਰ ਤੇ ਹਰਾ ਚੁੱਕੇ ਹਾਂ ਜੇਐਸਡਬਲਯੂ ਨੂੰ, ਹੁਣ ਵੀ ਅੱਗੇ ਵੀ ਹਰਾਵਾਂਗੇ, ਕਿਤੋਂ ਤੱਕ ਵੀ ਜਾਣਾ ਪਿਆ ਜਾਵਾਂਗੇ ਅਸੀਂ ਲੱਗਣ ਨਹੀਂ ਦਿੰਦੇ
ਜੀ। ਜੀ। ਸੋ ਫੈਕਟਰੀਆਂ ਨਹੀਂ ਲੱਗਣ ਦੇਣੀਆਂ ਇਹ ਕਿਹਾ ਜਾ ਰਿਹਾ ਹੈ। ਅਸੀਂ ਜਿੱਥੋਂ ਤੱਕ ਵੀ ਜਾਣਾ ਪਿਆ ਜਾਵਾਂਗੇ। ਪਹਿਲਾਂ ਵੀ ਅਸੀਂ ਕਾਨੂੰਨੀ ਤੌਰ ਤੇ ਹਰਾ ਚੁੱਕੇ ਹਾਂ, ਪਬਲਿਕ ਹੀਅਰਿੰਗ ਹੋ ਚੁੱਕੀ ਆ, ਪਰ ਸਰਕਾਰ ਤਰਕ ਦੇ ਰਹੀ ਆ ਤਰੱਕੀ ਦਾ। ਸੋ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸੋ। ਇੱਥੇ ਪਹੁੰਚ ਰਹੀਆਂ ਨੇ ਸੰਗਤਾਂ, ਤੁਸੀਂ ਦੇਖ ਰਹੇ ਹੋ ਵੱਖ-ਵੱਖ ਜਗ੍ਹਾ ਤੋਂ ਜਿਹੜੇ ਲੋਕ ਨੇ ਪਹੁੰਚ ਰਹੇ ਨੇ। ਇਹ ਕਹਿ ਰਹੇ ਨੇ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਹੈ, ਪਰ ਸਰਕਾਰ ਕਹਿ ਰਹੀ ਆ ਤਰੱਕੀ ਦੇ ਰਾਹ ਤੇ ਪੰਜਾਬ ਆ, ਫੈਕਟਰੀਆਂ ਆ ਰਹੀਆਂ ਨੇ, ਰੁਜ਼ਗਾਰ ਮਿਲੂਗਾ। ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਨੇ। ਵਾਹਿਗੁਰੂ ਜੀ ਖਾਲਸਾ, ਕੀ ਨਾਮ ਹੈ ਜੀ?
ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੱਡੇ ਇਕੱਠ ਕੀਤੇ ਜਾ ਰਹੇ ਨੇ?
ਇਹ ਬਸ ਤੁਹਾਨੂੰ ਪਤਾ ਹੀ ਹੈ ਜੀ, ਜੋ ਪੰਜਾਬ ਤੇ ਵੱਡੀਆਂ ਆਫਤਾਂ ਆਉਂਦੀਆਂ। ਸਾਡਾ ਪਿੰਡ ਤਲਵੰਡੀ ਅਕਲੀਆ, ਜ਼ਿਲ੍ਹਾ ਮਾਨਸਾ ਤੋਂ ਤਲਵੰਡੀ ਸਾਬੋ ਮੋਰਚਾ ਸੀ, ਉੱਥੋਂ ਦੋ ਤਿੰਨ ਬੱਸਾਂ ਲੈ ਕੇ ਕਮਾਲੂ ਤੋਂ ਜੋ ਫੈਕਟਰੀ ਲੱਗੀ ਆ, ਜੋ ਸਾਡੇ ਵਾਤਾਵਰਨ ਨੂੰ ਖਰਾਬ ਕਰ ਰਿਹਾ, ਉਹਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਆ ਤੇ ਸਰਕਾਰ ਨੂੰ ਸਾਡੀ ਇਹੀ ਬੇਨਤੀ ਆ ਵੀ ਇਹਨੂੰ ਤੁਰੰਤ ਇਹਦੀ ਜਿਹੜੀ ਐਨਓਸੀ ਬੰਦ ਕੀਤੀ ਜਾਵੇ, ਇਹੋ ਜਿਹੀਆਂ ਫੈਕਟਰੀਆਂ ਬੰਦ ਕੀਤੀਆਂ ਜਾਣ।
ਜੀ। ਜੀ।
ਹੁਣ ਸਾਡਾ ਅੱਗੇ
ਜੇ ਇਦਾਂ ਦੀਆਂ ਫੈਕਟਰੀਆਂ ਬੰਦ ਹੋ ਗਈਆਂ ਜੀ, ਕਾਰੋਬਾਰ ਠੱਪ ਹੋ ਜਾਣੇ ਨੇ, ਲੋਕਾਂ ਦਾ ਰੁਜ਼ਗਾਰ ਖੁੱਸ ਜਾਣਾ ਹੈ।
ਕੋਈ ਰੁਜ਼ਗਾਰ ਨਹੀਂ। ਸਾਡੇ ਪਹਿਲਾਂ ਲਵੇ ਜਮੀ ਇੱਕ ਕਿਲੋਮੀਟਰ ਤੇ ਪਾਵਰ ਪਲਾਂਟ ਲੱਗਿਆ ਤੇ ਉੱਥੇ ਸਾਨੂੰ ਕੋਈ ਰੁਜ਼ਗਾਰ ਨਹੀਂ।
ਹਾਂ,
ਸਾਰੇ ਬਾਹਰ ਦੇ ਬੰਦੇ ਜਾ ਕੇ ਦੇਖ ਸਕਦੇ ਆ, ਕੋਈ ਰੁਜ਼ਗਾਰ ਨਹੀਂ। ਸਾਡੇ ਲਵੇ ਪਿੰਡਾਂ ਇੱਕ ਕਿਲੋਮੀਟਰ ਹੈ ਸਾਨੂੰ ਪਹਿਲਾਂ ਉਹਨੇ ਪ੍ਰਦੂਸ਼ਣ।
ਨੁਕਸਾਨ ਕੀ ਹੈ ਜੀ?
ਇਹਦੇ ਨੁਕਸਾਨ ਹੀ ਨੁਕਸਾਨ ਆ ਜੀ। ਸਾਡੇ ਜਾ ਕੇ ਅੱਜ ਇਹ ਟੈਸਟ ਕਰਾਉਂਦੇ ਹੋ, ਸਾਡੇ ਮਰੀਜ਼ ਨੇ ਜਿਹੜੇ ਜਾਣੀ ਕਿ ਸਾਹ ਦੇ, ਦਮੇ ਦੇ, ਸਭ ਕਾਹੇ ਦੇ ਮਰੀਜ਼। ਸਾਡਾ ਜਿਹੜਾ ਹੇਠਲਾ ਪਾਣੀ ਹੈ ਬਿਲਕੁਲ ਖਤਮ ਹੋ ਸਕਿਆ। ਸਾਡੇ ਜਿਹੜੇ ਜੀਵ ਜੰਤੂ ਨੇ, ਜਿਵੇਂ ਪੁਰਾਣੇ ਜੀਵ ਜੰਤੂ ਜਿਨ੍ਹਾਂ ਦੇ ਉੱਥੇ ਰਿਹਾਇਸ਼ਾਂ ਸੀ, ਸਾਰੇ ਉਹ ਖਤਮ ਹੋ ਚੁੱਕੇ ਨੇ। ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਤੇ ਗਿਰਦਾ ਜਾਣਾ। ਸਾਡੇ ਚਾਲੀ ਪਰਸੈਂਟ ਜਿਹੜੀ ਫਸਲ ਹੈ ਹਰ ਸਾਲ ਘੱਟ ਨਿਕਲਦੀ ਹੈ ਉਹ ਏਰੀਏ 'ਚ, ਦਸ ਕਿਲੋਮੀਟਰ ਦੇ ਏਰੀਏ 'ਚ। ਸਾਡੇ ਉੱਥੇ ਇੰਨੀਆਂ ਫੈਕਟਰੀਆਂ, ਪਹਿਲਾਂ ਥਰਮਲ ਪਲਾਂਟ ਸਾਡੇ ਬਿਲਕੁਲ ਨੇੜੇ ਹੈ।
ਇਸ ਕਰਕੇ ਅਸੀਂ ਸਾਰੇ ਪਿੰਡ ਇਕੱਠੇ ਹੋ ਕੇ ਆਏ ਹਾਂ। ਦਸ ਪਿੰਡਾਂ ਘੱਟ ਤੋਂ ਘੱਟ ਅਸੀਂ ਅੱਜ ਜਿਹੜੇ ਇੱਥੇ ਪਹੁੰਚੇ ਹਾਂ।
ਜੀ।
ਹਾਂਜੀ ਹਾਂਜੀ
ਜੀ, ਬੀਬੀਆਂ ਵੀ ਪਹੁੰਚੀਆਂ ਨੇ। ਹਾਂਜੀ ਮਾਤਾ ਜੀ, ਕਿੱਥੋਂ ਆਏ ਜੀ?
ਤਲਵੰਡੀ ਆਖਲੀ।
ਮਾਤਾ ਜੀ, ਕੀ ਲੱਗਦਾ ਏ, ਸਰਕਾਰ ਤਾਂ ਕਹਿ ਰਹੀ ਹੈ ਰੁਜ਼ਗਾਰ ਮਿਲੂ, ਪੰਜਾਬ ਤਰੱਕੀ ਕਰੂਗਾ, ਫੈਕਟਰੀਆਂ ਲੱਗਣਗੀਆਂ, ਖੁਸ਼ਹਾਲ ਹੋਣਗੇ ਲੋਕ, ਤੁਸੀਂ ਕਹਿ ਰਹੇ ਹੋ ਕਿ ਨੁਕਸਾਨ ਹੈ?
ਨੁਕਸਾਨ ਹੀ ਹੈ ਜੀ, ਸਾਨੂੰ ਪਹਿਲਾਂ ਵੀ ਨੁਕਸਾਨ ਹੀ ਹੈ। ਹਾਂ, ਸਾਡੇ ਫਸਲਾਂ ਨਹੀਂ ਹੁੰਦੀਆਂ।
ਅੱਛਾ ਜੀ।
ਹਾਂ, ਸਾਨੂੰ ਤਾਂ ਬਿਮਾਰੀਆਂ ਲੱਗ ਰਹੀਆਂ ਨੇ।
ਝੋਨਾ ਸਾਡੇ ਨਹੀਂ
ਹੁੰਦਾ। ਤੇ ਵੇਖ, ਪਹਿਲਾਂ ਅਸੀਂ ਸਾਡੇ ਉੱਥੇ ਥਰਮਲ ਪਲਾਟ ਲੱਗਿਆ ਹੈਗਾ, ਉਹਦਾ ਬਸ ਸਾਨੂੰ ਬਹੁਤ ਤੰਗੀ ਹੈ ਪਹਿਲਾਂ ਵੀ, ਤੇ ਇਹਦੀ ਤਾਂ ਫਿਰ ਸਾਨੂੰ ਉਦੋਂ ਵੀ ਜ਼ਿਆਦਾ ਹੋ ਜੂਗੀ।
ਪਿੰਡ ਤੋਂ ਕਿੰਨੀ ਕੁ ਦੂਰ ਹੈ?
ਕਿਲੋਮੀਟਰ ਹੈ, ਕਿਲੋਮੀਟਰ।
ਅੱਛਾ ਜੀ।
ਹਾਂਜੀ, ਪਿੰਡ ਦੇ ਨਾਲ ਹੀ ਹੈ। ਪਹਿਲਾਂ ਥਰਮਲ ਪਲਾਂਟ ਹੈ, ਹੁਣ ਸਾਨੂੰ ਇਹ ਫੈਕਟਰੀ ਦਾ ਸਾਨੂੰ ਔਖਾ ਜੀ ਬਹੁਤ। ਫਸਲਾਂ ਵੀ ਸਾਡੀਆਂ ਬਹੁਤ ਘੱਟ ਨਿਕਲਣ ਲੱਗ ਗਈਆਂ ਅੱਗੇ ਨਾਲੋਂ।
ਕੱਲੇ ਬੱਚੇ ਨੇ।
ਸੋ
ਚਾਹੀਦਾ ਇਹ ਬਸ ਵੀ ਸਾਰਾ ਬੰਦ ਕਰ ਦਿੱਤਾ, ਤਾਈਓ ਅਸੀਂ ਇੱਥੇ ਆਏ ਆ। ਹਾਂ, ਲੱਗੀ ਲੱਗੀ ਨਾ ਸਾਡੋ ਬਸ।
ਸੋ ਫੈਕਟਰੀ ਨਾ ਲੱਗੇ, ਉਹ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਤੁਸੀਂ ਕੀ ਕਹਿੰਦੇ ਹੋ, ਕਮੈਂਟ ਬਾਕਸ ਜ਼ਰੂਰ ਦੱਸਿਓ। ਤੁਸੀਂ ਬਣੇ ਰਹੋ punjabi lok channel ਦੇ ਨਾਲ।